हेलो गाइस, ये है हमारा घर, जिसमें हमने अभी बहुत सफाई करी है, इस करके ये इतना सुंदर हो पाया है। ये देखिए, बस हम इतना ही। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਏ ਸਾਡਾ ਘਰ ਤੇ ਆ ਬਹੁਤ ਹੀ ਸੋਹਣਾ ਜਿਹਾ ਆ, ਇੰਨਾ ਸੋਹਣਾ ਤੇ ਬਹੁਤ ਪਿਆਰਾ ਸੋਫਾ ਤੇ ਆ ਸਾਡਾ ਬੈੱਡ ਤੇ ਆ ਸਾਡਾ ਫਰਨੀਚਰ। ਆ ਵੇਖੋ, ਇੰਨਾ ਸੋਹਣਾ। ਤੇ ਹੁਣ ਅਸੀਂ ਬਾਹਰ ਚੱਲੇ ਆਂ। ਆ ਵੇ ਸਾਡੀ ਲੋਬੀ। ਔਰ ਆ ਅਸੀਂ ਕੀਤਾ ਹੈ ਅੱਜ। ਆ ਅਸੀਂ ਥੱਲੇ ਚੱਲੇ ਆਂ ਪੌੜੀਆਂ ਤੋਂ। ਤੇ ਅੱਜ ਦੇ ਲਈ ਇੰਨਾ ਹੀ। Okay, bye bye.